ਇਹੀ ਹੈ। ਹਾਂ ਹਾਂ, ਉਹੀ ਆ। ਇਹਨੂੰ ਕੋਈ ਚੱਕਰ ਨਹੀਂ ਨਾਲ। ਉਹ ਪੀਲੀ ਵਾਲੀ ਤੇ
ਪਿੱਛੇ ਕਰ ਮਾੜਾ ਜਿਹਾ।
ਨਹੀਂ ਲੰਘੀ।
ਆ ਜਾਂਦੀ, ਆ ਜਾਂਦੀ ਦੁਬਾਰਾ।
ਆ ਜਾਣੀ ਆ ਯਾਰ ਉਹ ਉੱਥੇ।
ਹਾਂ ਸਰ, ਕੀ ਮੈਟਰ ਕੀ ਜਿਹੜਾ ਸਨੈਚਿੰਗ ਦਾ ਹੋਇਆ?
ਮੈਸੇਜ ਮਿਲਿਆ ਜੀ ਘਰੋਂ ਬਾਜ਼ਾਰ ਦੇ ਵਿੱਚ ਕਿ ਲੇਡੀ ਪਾਸੋਂ ਜਾਣੀ purse ਦਾ ਚੋਰੀ ਹੋਇਆ। ਮੌਕੇ ਤੇ ਆਏ ਆ, ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਆ।
ਹਾਂਜੀ।
ਚੋਰੀ ਚੋਰੀ ਹੋਇਆ।
ਚੋਰੀ ਹੋਇਆ ਕਿੰਨੇ ਕਿਆ ਹੋਇਆ, ਪਤਾ ਲੱਗਾ ਕਿਹੜੀ ਦੁਕਾਨ ਤੇ ਰੱਖਿਆ ਗਿਆ, ਕਿੱਦਾਂ ਹੋਇਆ?
ਸਸਤੀ ਹੱਟੀ ਦੇ ਲਾਗੇ ਜਦੋਂ ਉਹਨਾਂ ਨੇ ਆਪਣਾ ਦੇਖਿਆ purse ਤੇ ਕੱਟਿਆ ਹੋਇਆ ਹੈ।
ਹੂੰ ਤੇ ਕੀ ਕਹਿ ਰਹੀ ਲੇਡੀ, ਕਦ ਕਿੰਨੀ ਦੇਰ ਤੋਂ ਦੁਕਾਨ ਦੇ ਅੰਦਰ ਸੀਗੀ? ਕਿਹੜੀ ਦੁਕਾਨ, ਕੀ ਲੈਣ ਆਈ ਸੀ?
ਸਸਤੀ।
ਸਸਤੀ ਹੱਟੀ ਦੇ।
ਦੁਪੱਟਾ ਚੁੰਨੀ, ਹਾਂਜੀ।
ਤੇ ਸੀਸੀਟੀਵੀ ਚੈੱਕ ਕੀਤੀ ਕੋਈ?
ਸੀਸੀਟੀਵੀ ਤੇ ਚੈੱਕ ਕਰਨ ਦੇ।
ਕੀ ਨਾਮ ਆ ਸਰ ਆਪਣਾ?
ਏਐਸਆਈ ਸੁਖਪਾਲ ਸਿੰਘ, ਥਾਣਾ ਡਿਵੀਜ਼ਨ ਨੰਬਰ ਤੇਰਾਂ।
ਹਾਂ ਸਰ, ਕੀ ਮੈਟਰ ਕੀ ਜਿਹੜਾ ਸਨੈਚਿੰਗ ਦਾ ਹੋਇਆ?
ਮੈਸੇਜ ਮਿਲਿਆ ਜੀ ਘਰੋਂ ਬਾਜ਼ਾਰ ਦੇ ਵਿੱਚ ਕਿ ਲੇਡੀ ਪਾਸੋਂ ਜਾਣੀ purse ਦਾ ਚੋਰੀ ਹੋਇਆ। ਮੌਕੇ ਤੇ ਆਏ ਆ, ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਆ।
ਹਾਂਜੀ।
ਚੋਰੀ ਚੋਰੀ ਹੋਇਆ।
ਚੋਰੀ ਹੋਇਆ ਕਿੰਨੇ ਕਿਆ ਹੋਇਆ, ਪਤਾ ਲੱਗਾ ਕਿਹੜੀ ਦੁਕਾਨ ਤੇ ਰੱਖਿਆ ਗਿਆ, ਕਿੱਦਾਂ ਹੋਇਆ?
ਸਸਤੀ ਹੱਟੀ ਦੇ ਲਾਗੇ ਜਦੋਂ ਉਹਨਾਂ ਨੇ ਆਪਣਾ ਦੇਖਿਆ purse ਤੇ ਕੱਟਿਆ ਹੋਇਆ ਹੈ।
ਹੂੰ ਤੇ ਕੀ ਕਹਿ ਰਹੀ ਲੇਡੀ, ਕਦ ਕਿੰਨੀ ਦੇਰ ਤੋਂ ਦੁਕਾਨ ਦੇ ਅੰਦਰ ਸੀਗੀ? ਕਿਹੜੀ ਦੁਕਾਨ, ਕੀ ਲੈਣ ਆਈ ਸੀ?
ਸਸਤੀ।
ਸਸਤੀ ਹੱਟੀ ਦੇ।
ਦੁਪੱਟਾ ਚੁੰਨੀ, ਹਾਂਜੀ।
ਤੇ ਸੀਸੀਟੀਵੀ ਚੈੱਕ ਕੀਤੀ ਕੋਈ?
ਸੀਸੀਟੀਵੀ ਤੇ ਚੈੱਕ ਕਰਨ ਦੇ।
ਕੀ ਨਾਮ ਆ ਸਰ ਆਪਣਾ?
ਏਐਸਆਈ ਸੁਖਪਾਲ ਸਿੰਘ, ਥਾਣਾ ਡਿਵੀਜ਼ਨ ਨੰਬਰ ਤੇਰਾਂ।
ਠੀਕ ਆ ਬਾਈ।
ਲਿਫਾਫਾ ਕੱਢ ਕੇ purse ਲੈ ਕੇ ਕੱਢ ਕੇ।
ਹਾਂਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।